ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਜੇਕਰ ਤੁਸੀਂ ਨਿੰਬੂ ਨੂੰ ਮਲਾਈ ਦੇ ਨਾਲ ਮਿਲਾ ਕੇ ਰੋਜ਼ਾਨਾ ਚਿਹਰੇ 'ਤੇ ਲਗਾਓ ਤਾਂ ਰੰਗ ਗੋਰਾ ਹੋਣ ਲੱਗ ਜਾਂਦਾ ਹੈ। ਨੰਬਰ ਦੋ, ਜੇਕਰ ਤੁਸੀਂ ਦੁਪਹਿਰ ਦੇ ਸਮੇਂ ਇੱਕ ਪਲੇਟ ਭਰ ਕੇ ਸਲਾਦ ਦੀ ਖਾਂਦੇ ਹੋ ਤਾਂ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਤਿੰਨ, ਜੇਕਰ ਤੁਹਾਡੇ ਕੁੱਕਰ ਦੀ ਸੀਟੀ ਨਾ ਵੱਜ ਰਹੀ ਹੋਵੇ ਤਾਂ ਤੁਸੀਂ ਕੁੱਕਰ ਦੀ ਸਾਈਡ 'ਤੇ ਹਲਕਾ ਜਿਹਾ ਤੇਲ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਕੁੱਕਰ ਦੀ ਸੀਟੀ ਵੱਜਣ ਲੱਗ ਜਾਵੇਗੀ। ਨੰਬਰ ਚਾਰ, ਅਖਬਾਰ ਨੂੰ ਕਦੇ ਵੀ ਰੋਟੀਆਂ ਵਾਲੇ ਡੱਬੇ ਵਿੱਚ ਨਾ ਰੱਖੋ। ਇਸ ਨਾਲ ਤੁਹਾਡੀਆਂ ਰੋਟੀਆਂ ਖਰਾਬ ਹੋ ਸਕਦੀਆਂ ਹਨ ਅਤੇ ਨਾਲ ਹੀ ਇਹ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹਨ। ਨੰਬਰ ਪੰਜ, ਜਦੋਂ ਵੀ ਔਰਤਾਂ ਆਲੂ ਮਟਰ ਦੀ ਸਬਜ਼ੀ ਬਣਾਉਂਦੀਆਂ ਹਨ ਤਾਂ ਉਹਨਾਂ ਨੂੰ ਉਸ ਵਿੱਚ ਹਮੇਸ਼ਾ ਮਲਾਈ ਅਤੇ ਹਲਕੀ ਲਾਲ ਮਿਰਚ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਰੰਗ ਲਾਲ ਬਣਦਾ ਹੈ। ਨੰਬਰ ਛੇ, ਜਦੋਂ ਵੀ ਤੁਸੀਂ ਮੇਥਿਆਂ ਵਾਲੀਆਂ ਰੋਟੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਹਲਕੀ ਜਿਹੀ ਕਸੂਰੀ ਮੇਥੀ ਦੇ ਨਾਲ ਸੁੱਕਾ ਧਨੀਆ ਵੀ ਜ਼ਰੂਰ ਪਾਓ। ਇਸ ਦੇ ਨਾਲ ਪਰੌਂਠੇ ਬਹੁਤ ਸਵਾਦ ਬਣਦੇ ਹਨ ਅਤੇ ਇਹਨਾਂ ਨੂੰ ਹਮੇਸ਼ਾ ਮੱਖਣ ਨਾਲ ਹੀ ਖਾਓ। ਨੰਬਰ ਸੱਤ, ਜਦੋਂ ਵੀ ਤੁਸੀਂ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਹਰ ਕਮਰੇ ਲਈ ਸਾਫ਼ ਪਾਣੀ ਹੀ ਵਰਤੋ ਅਤੇ ਨਾਲ ਹੀ ਹਰ ਵਾਰ ਪੋਚੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਪੋਚੇ ਦੀ ਸਫਾਈ ਬਹੁਤ ਚੰਗੀ ਤਰ੍ਹਾਂ ਨਾਲ ਹੁੰਦੀ ਹੈ। ਨੰਬਰ ਅੱਠ, ਜਦੋਂ ਵੀ ਔਰਤਾਂ ਕੱਪੜੇ ਸਿਲਾਈ ਕਰਦੀਆਂ ਲੱਗਦੀਆਂ ਹਨ, ਸਭ ਤੋਂ ਪਹਿਲਾਂ ਕੱਪੜੇ ਦੀ ਚੰਗੀ ਤਰ੍ਹਾਂ ਨਾਲ ਜਾਂਚ ਪੜਤਾਲ ਕਰੋ ਅਤੇ ਤਾਂ ਤੁਹਾਡਾ ਸਮਾਂ ਅਤੇ ਮੂਡ ਖਰਾਬ ਨਾ ਹੋਵੇ। ਨੰਬਰ ਨੌ, ਕਈ ਵਾਰ ਜਦੋਂ ਅਸੀਂ ਜੀਨ ਦੀ ਪੈਂਟ ਧੁੱਪ ਵਿੱਚ ਪਾ ਦਿੰਦੇ ਹਾਂ ਤਾਂ ਉਸ ਦਾ ਕਲਰ ਖਰਾਬ ਹੋ ਜਾਂਦਾ ਹੈ। ਇਸ ਤੋਂ ਬਚਣ ਲਈ ਉਸ ਨੂੰ ਹਮੇਸ਼ਾ ਪੁੱਠੀ ਕਰਕੇ ਹੀ ਤਾਰ 'ਤੇ ਸੁੱਕਣੀ ਪਾਓ। ਨੰਬਰ ਦਸ, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਹਮੇਸ਼ਾ ਘੱਟ ਹੀ ਪਾਓ। ਇਸ ਤਰ੍ਹਾਂ ਕਰਨ ਨਾਲ ਸਾਗ ਸਵਾਦ ਬਣਦਾ ਹੈ ਅਤੇ ਨਾਲ ਹੀ ਸਾਡੇ ਸਰੀਰ ਅੰਦਰ ਤੇਜ਼ਾਬ ਵੀ ਬਹੁਤ ਘੱਟ ਬਣਦਾ ਹੈ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਬੱਚਿਆਂ ਦੇ ਕੱਪੜੇ ਖਰੀਦਦੇ ਹੋ ਤਾਂ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਕੱਪੜੇ ਹਮੇਸ਼ਾ ਬਟਨ ਵਾਲੇ ਹੀ ਖਰੀਦੋ। ਜੇਕਰ ਅਸੀਂ ਬੰਦ ਗਲੇ ਵਾਲੇ ਕੱਪੜੇ ਖਰੀਦਦੇ ਹਾਂ ਤਾਂ ਉਸ ਨੂੰ ਬੱਚਿਆਂ ਤੋਂ ਪਾਉਣਾ ਵੀ ਔਖਾ ਹੁੰਦਾ ਹੈ ਅਤੇ ਨਾਲ ਹੀ ਬੱਚੇ ਚੰਗੇ ਮਹਿਸੂਸ ਨਹੀਂ ਕਰਦੇ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਮੇਕਅਪ ਕਰੋ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਜੇਕਰ ਤੁਸੀਂ ਇਸ ਲਈ ਦੁੱਧ ਦਾ ਇਸਤੇਮਾਲ ਕਰਦੇ ਹੋ ਤਾਂ ਇਹ ਵਧੇਰੇ ਫਾਇਦੇਮੰਦ ਹੁੰਦਾ ਹੈ। ਨੰਬਰ ਤੇਰ੍ਹਾਂ, ਜੇਕਰ ਸਾਗ ਵਿੱਚ ਜ਼ਿਆਦਾ ਮਿਰਚ ਹੋ ਜਾਵੇ ਤਾਂ ਤੁਸੀਂ ਉਸ ਨੂੰ ਦੋ ਟਮਾਟਰਾਂ ਅਤੇ ਤੜਕੇ ਦੇ ਨਾਲ ਹੀ ਪਿਆਜ਼ਾਂ ਦਾ ਤੜਕਾ ਲਗਾਓ, ਮਿਰਚ ਘੱਟ ਹੋ ਜਾਵੇਗੀ। ਨੰਬਰ ਚੌਦਾਂ, ਜੇਕਰ ਤੁਸੀਂ ਅੰਗੂਰਾਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਡੰਡੀਆਂ ਨਾਲੋਂ ਵੱਖ ਕਰਕੇ ਇੱਕ ਪਲਾਸਟਿਕ ਦੇ ਡੱਬੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਉਹ ਜਲਦੀ ਖਰਾਬ ਨਹੀਂ ਹੁੰਦੇ। ਨੰਬਰ ਪੰਦਰਾਂ, ਅਖਬਾਰ ਦਾ ਟੁਕੜੇ ਨੂੰ ਹਲਕਾ ਗਿੱਲਾ ਕਰਕੇ ਫਰਿੱਜ ਵਿੱਚ ਰੱਖ ਦਿਓ, ਫਰਿੱਜ ਦੀ ਸਾਰੀ ਗੰਦੀ ਸਮੈਲ ਬਾਹਰ ਨਿਕਲ ਜਾਵੇਗੀ। ਨੰਬਰ ਸੋਲਾਂ, ਇੱਕ ਗਲਾਸ ਪਾਣੀ ਵਿੱਚ ਇੱਕ ਚਮਚਾ ਸੇਂਧਾ ਨਮਕ ਮਿਲਾ ਕੇ ਸਪਰੇਅ ਬੋਤਲ ਵਿੱਚ ਭਰ ਕੇ ਪੌਦਿਆਂ 'ਤੇ ਛਿੜਕ ਦਿਓ, ਪੌਦੇ ਪੀਲੇ ਨਹੀਂ ਹੋਣਗੇ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਕੋਈ ਲੌਕੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਜੀਰੇ ਦਾ ਤੜਕਾ ਲਗਾਓ। ਇਸ ਤੋਂ ਇਲਾਵਾ ਇਸ ਵਿੱਚ ਹਲਕੀ ਜਿਹੀ ਮਲਾਈ ਜਾਂ ਫਿਰ ਦੁੱਧ ਜ਼ਰੂਰ ਪਾਓ। ਇਸ ਨਾਲ ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਅਠਾਰਾਂ, ਰਾਤ ਦੀ ਬਚੀ ਹੋਈ ਰੋਟੀ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦੀ ਹੈ, ਜਿਸ ਦੇ ਕਾਰਨ ਅਸੀਂ ਇਸ ਨੂੰ ਸਵੇਰੇ ਤੇ ਦੁੱਧ ਨਾਲ ਖਾ ਲਈਏ ਤਾਂ ਇਸ ਸਰੀਰ ਵਿੱਚ ਅਨੇਕਾਂ ਹੀ ਫਾਇਦੇ ਹੁੰਦੇ ਹਨ। ਨੰਬਰ ਉੱਨੀ, ਜੇਕਰ ਤੁਸੀਂ ਖੀਰ ਨੂੰ ਗਾੜ੍ਹੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਸੂਜੀ ਨੂੰ ਭੁੰਨ ਕੇ ਪਾ ਦਿਓ। ਇਸ ਨਾਲ ਖੀਰ ਦਾ ਸਵਾਦ ਬਣੇਗੀ ਅਤੇ ਨਾਲ ਹੀ ਖੀਰ ਗਾੜ੍ਹੀ ਵੀ ਹੋ ਜਾਵੇਗੀ। ਨੰਬਰ ਵੀਹ, ਮੂਲੀ ਦਾ ਰਸ ਪੀਣ ਨਾਲ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਇਸ ਦੇ ਨਾਲ ਸਰੀਰ ਅੰਦਰ ਕਦੇ ਵੀ ਪੱਥਰੀ ਨਹੀਂ ਬਣਦੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।